ਇਹ ਫਿਲਮ ਜਦੋਂ ਮਨਵਿੰਦਰ ਨੇ ਮੈਨੂੰ ਆਫਰ ਕੀਤੀ, ਜਦੋਂ ਮੈਨੂੰ ਸਟੋਰੀ ਉਹਨੇ ਸੁਣਾਈ, ਤੇ ਮੈਨੂੰ ਸਟੋਰੀ ਮਤਲਬ ਬਹੁਤ ਵਾਹ ਲੱਗੀ। ਮੈਂ ਕਿਹਾ ਦੇਖ ਮਨਵਿੰਦਰ, ਤੇਰੀ ਪਹਿਲੀ ਫਿਲਮ ਹੈ, ਜਿਵੇਂ ਤੂੰ ਮੈਨੂੰ ਸੁਣਾਈ ਹੈ ਤੇ ਜੇ ਉਵੇਂ ਤੂੰ ਬਣਾ ਦਿੱਤੀ ਫੇਰ ਬੜੀ ਕਮਾਲ ਦੀ ਫਿਲਮ ਬਣੂਗੀ। ਮੇਰੀਆਂ ਤਿੰਨ ਚਾਰ ਫਿਲਮਾਂ ਐਸੀਆਂ ਵੀ ਨੇ ਜਿਹੜੀਆਂ ਅਟਕੀਆਂ ਪਈਆਂ, ਕਿਉਂਕਿ ਨਵੀਆਂ ਟੀਮਾਂ ਨੇ ਬਣਾਈਆਂ ਸੀਗੀਆਂ, ਕੰਪਲੀਟ ਅਸੀਂ ਕਰ ਲਈਆਂ, ਕੁਝ ਪ੍ਰੋਡਿਊਸਰਾਂ ਦੇ ਰੌਲੇ 'ਚ ਜ਼ਿਆਦਾ ਫਿਲਮਾਂ ਅਟਕੀਆਂ ਹੋਈਆਂ।
ਟ੍ਰਾਇੰਗਲ ਨਹੀਂ ਹੈ।
ਇਹ ਚਕੋਣਾ ਹੈ, ਇਹਨਾਂ ਦਾ ਕੋਈ ਟ੍ਰਾਇੰਗਲ ਟਰੂੰਗਲ ਨਹੀਂ ਰਹਿਣ ਦੇਣਾ ਮੈਂ। ਚਲੋ ਸ਼ਮਸ਼ੇਰ ਆਊਗਾ ਪਰਦੇ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਇਹ ਟ੍ਰਾਇੰਗਲ ਟਰੂੰਗਲ ਸਾਰੇ ਭੰਨਤੇ ਜਾ ਰਹੇ ਬੰਦੇ ਨੇ। ਇੱਕ ਬੜੀ ਸ਼ਿੱਦਤ ਦੇ ਨਾਲ, ਇੱਕ ਬੜੀ ਰੂਹ ਦੇ ਨਾਲ ਇੱਕ ਕਹਾਣੀ ਐਸੀ ਲਿਖੀ ਹੋਈ ਹੈ ਕਿ ਤੁਸੀਂ ਮਤਲਬ ਬਹੁਤ ਸਾਰੀਆਂ ਲੇਅਰਸ ਨੇ, ਬਹੁਤ ਸਾਰਾ ਡਰਾਮਾ ਹੈ, ਬਹੁਤ ਸਾਰੇ ਇਮੋਸ਼ਨਸ ਨੇ, ਬਹੁਤ ਸਾਰੀਆਂ ਸੈਕਰੀਫਾਈਸਿਸ ਨੇ, ਕੁਰਬਾਨੀਆਂ ਨੇ। ਇੱਕ ਕਲਾਕਾਰ ਉਹ ਨੇ ਜਿਹੜੇ ਬੰਬੇ ਵਾਲਿਆਂ ਨੂੰ ਖੁਸ਼ ਕਰਨਾ ਚਾਹੁੰਦੇ ਨੇ, ਜਿਹੜੇ ਵੀ ਤੁਸੀਂ ਨਾਂ ਲਏ ਆ, ਚਾਹੇ ਗੁਰੂ ਰੰਧਾਵਾ, ਚਾਹੇ ਮੀਕਾ ਹੈ, ਚਾਹੇ ਬੀ ਪ੍ਰਾਕ ਹੈ, ਚਾਹੇ ਹੋਰ ਕੋਈ ਹੋਊਗਾ ਲੱਲਾ ਭੱਬਾ, ਮੈਨੂੰ ਨਾਮ ਨਹੀਂ ਯਾਦ। ਉਹਨਾਂ ਦਾ ਕੋਸ਼ਿਸ਼ ਹੈ ਬੰਬੇ ਵਾਲਿਆਂ ਨੂੰ ਖੁਸ਼ ਕਰਨੀ। ਪੰਜਾਬ ਜੇ ਚਾਹੇ ਤਾਂ ਆਪਣੀ ਬਹੁਤ ਵੱਡੀ ਇੰਡਸਟਰੀ ਖੜ੍ਹੀ ਕਰ ਸਕਦਾ। ਸਾਡੇ ਕੋਲ ਸਾਰਾ ਕੁਛ ਹੈ, ਸਿਰਫ ਮਤਲਬ ਅਜੇ ਉਸ ਲੈਵਲ ਦੇ ਪ੍ਰੋਫੈਸ਼ਨਲ ਪ੍ਰੋਡਿਊਸਰ ਨਹੀਂ ਆਏ, ਉਸ ਲੈਵਲ ਦੇ ਪ੍ਰੋਫੈਸ਼ਨਲ ਜਿਹੜੇ ਨੇ ਪ੍ਰੋਡਕਸ਼ਨ ਹਾਊਸ ਨਹੀਂ ਬਣੇ। ਜੇ ਉਹ ਬਣ ਜਾਣ ਤੇ ਪੰਜਾਬ ਦਾ ਜੋ ਇਨਵਾਇਰਮੈਂਟ ਹੈ, ਇੱਥੇ ਨਾਲ ਹੀ ਦੋ ਘੰਟੇ ਪਰ ਪਹਾੜੀਆਂ ਸ਼ੁਰੂ ਹੋ ਜਾਂਦੀਆਂ, ਚਾਰ ਘੰਟੇ ਬਾਅਦ ਤੁਹਾਨੂੰ ਰੇਗਿਸਤਾਨ ਮਿਲ ਜਾਂਦੇ ਆ, ਹੈ ਨਾ, ਜੈਪੁਰ ਵਗੈਰਾ ਇੱਧਰ, ਅਤੇ ਉਹ ਸਾਰਾ ਜੋ ਔਰਾ, ਜੋ ਇਨਵਾਇਰਮੈਂਟ ਚਾਹੀਦਾ ਹੁੰਦਾ ਵੱਖਰੀਆਂ ਵੱਖਰੀਆਂ ਲੋਕੇਸ਼ਨਸ ਦਾ, ਉਹ ਸਾਰਾ ਕੁਝ ਇੱਥੇ ਸਾਡੇ ਕੋਲ ਇਸ ਏਰੀਏ 'ਚ ਨਾਰਥ ਵਿੱਚ ਜ਼ਿਆਦਾ ਵਧੀਆ। ਐਵੇਂ ਹੀ ਬਾਲੀਵੁੱਡ ਵਾਲਿਆਂ ਨੂੰ ਖੁਸ਼ ਕਰਨ ਲਈ ਕੁਛ ਕਲਾਕਾਰਾਂ ਨੇ ਪੁੱਠੀਆਂ ਸਿੱਧੀਆਂ ਸਟੇਟਮੈਂਟ ਦਿੱਤੀਆਂ। ਮੇਰੇ ਖਿਆਲ ਨਾਲ Diljit ਦੇ ਨਾਲ ਖੜ੍ਹਨਾ ਚਾਹੀਦਾ ਸੀ। ਉਹਦੀ ਪਹਿਲੀ ਇੱਕ ਬਣਾਈ ਹੋਈ ਫਿਲਮ ਹੈ ਅਤੇ ਉਹਨੇ ਬੜੀ ਸਿਆਣਪ ਵਾਲੀ ਗੱਲ ਕੀਤੀ ਹੈ ਕਿ ਪ੍ਰੋਡਿਊਸਰ ਨੂੰ ਡੁੱਬਣ ਨਹੀਂ ਦਿੱਤਾ ਅਤੇ ਉਹਨੇ ਕਿਹਾ ਵੀ ਹਾਂ ਠੀਕ ਹੈ ਯਾਰ, ਤੁਹਾਡੀ ਇੰਡੀਆ ਨਹੀਂ ਰਿਲੀਜ਼ ਹੁੰਦੀ, ਬਾਕੀ ਜਗ੍ਹਾ ਰਿਲੀਜ਼ ਕਰ ਲਓ।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਬਹੁਤ ਜਲਦ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਮੈਂ ਤੇਰੇ ਕੁਰਬਾਨ, ਤੇ ਇਸ ਫਿਲਮ ਦੇ ਸਟਾਰ ਕਾਸਟ ਚੋਂ ਇੱਕ Kuljinder Sidhu ਅੱਜ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸੋਨੀਆ, thank you.
ਕਿਵੇਂ ਹਾਲ ਚਾਲ?
ਬਹੁਤ ਵਧੀਆ, ਮੈਂ ਠੀਕ ਹੈ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਸਰ। ਸੋ ਜਿਵੇਂ ਤੁਹਾਡੀ ਫਿਲਮ ਆ ਰਹੀ ਹੈ ਮੈਂ ਤੇਰੇ ਕੁਰਬਾਨ, ਇਸ ਦੇ ਵਿੱਚ ਤੁਸੀਂ ਸ਼ਮਸ਼ੇਰ ਸਿੰਘ ਦਾ ਕਿਰਦਾਰ ਨਿਭਾ ਰਹੇ ਹੋ। ਸੋ ਫਿਲਮ ਦੀ ਜੇਕਰ ਅਸੀਂ ਜਦੋਂ ਟ੍ਰੇਲਰ ਦੇਖਿਆ, ਉਸ ਦੇ ਵਿੱਚ ਤੁਸੀਂ ਗ੍ਰੇ ਸ਼ੇਡ 'ਚ ਨਜ਼ਰ ਆ ਰਹੇ ਹੋ, ਹੈ ਨਾ, ਤੇ ਦੂਜੇ ਪਾਸੇ ਆਪਣੀ ਜ਼ੁਬਾਨ ਦਾ ਜੋ ਪੱਕਾ ਇਨਸਾਨ ਹੁੰਦਾ, ਉਹ ਵੀ ਇੱਕ ਤੁਹਾਡਾ ਡਾਇਲੋਗ ਵਿੱਚ ਨਜ਼ਰ ਆ ਰਿਹਾ। ਸੋ ਕਿਸ ਤਰੀਕੇ ਦਾ ਬੇਸਿਕਲੀ ਕਿਰਦਾਰ ਹੋਣ ਵਾਲਾ ਹੈ?
ਕਾਫੀ ਇੰਟਰਸਟਿੰਗ ਕਰੈਕਟਰ ਹੈ, ਕਿਉਂਕਿ ਫਿਲਮ ਜਿਹੜੀ ਹੈ ਚਾਰ ਪਾਤਰਾਂ ਦੇ ਆਸੇ-ਪਾਸੇ ਘੁੰਮਦੀ ਹੈ ਅਤੇ ਸ਼ਮਸ਼ੇਰ ਮੈਨੂੰ ਲੱਗਦਾ ਸੈਂਟਰਲ ਕਰੈਕਟਰ ਹੈ ਇਸ ਕਹਾਣੀ ਦਾ, ਕਿਉਂਕਿ ਉਹਦੇ ਕਰਕੇ ਹੀ ਸਾਰੀਆਂ ਘਟਨਾਵਾਂ ਜਿਹੜੀਆਂ ਨੇ, ਕਹਾਣੀ ਅੱਗੇ ਵੱਧਦੀ ਹੈ। ਸੋ ਬੜਾ ਆਊਟ ਐਂਡ ਆਊਟ ਖਲਨਾਇਕ ਕਿਸਮ ਦਾ ਕਿਰਦਾਰ ਹੈ। ਹਾਲਾਂਕਿ ਮੈਂ ਖਲਨਾਇਕ ਦੇ ਕਾਫੀ ਕਿਰਦਾਰ ਪਹਿਲਾਂ ਕੀਤੇ, ਮੈਨੂੰ ਪਸੰਦ ਵੀ ਹੈ ਖਲਨਾਇਕ ਕਰਨਾ। ਅਤੇ ਇਹ ਫਿਲਮ ਜਦੋਂ ਮਨਵਿੰਦਰ ਨੇ ਮੈਨੂੰ ਆਫਰ ਕੀਤੀ, ਜਦੋਂ ਮੈਨੂੰ ਸਟੋਰੀ ਉਹਨੇ ਸੁਣਾਈ, ਤੇ ਮੈਨੂੰ ਸਟੋਰੀ ਮਤਲਬ ਬਹੁਤ ਵਾਹ ਲੱਗੀ ਕਿ ਵਾਕਿਆ ਹੀ ਜੋ ਕਹਾਣੀ ਉਹਨੇ ਲਿਖੀ ਹੈ, ਜਿਸ ਤਰੀਕੇ ਦਾ ਸਕਰੀਨ ਪਲੇ ਸੀ। ਅਤੇ ਮੈਂ ਉਹਨੂੰ ਇਹੀ ਗੱਲ ਕਹੀ ਸੀ, ਮੈਂ ਕਿਹਾ ਦੇਖ ਮਨਵਿੰਦਰ, ਤੇਰੀ ਪਹਿਲੀ ਫਿਲਮ ਹੈ, ਜਿਵੇਂ ਤੂੰ ਮੈਨੂੰ ਸੁਣਾਈ ਹੈ ਅਤੇ ਜੇ ਉਵੇਂ ਤੂੰ ਬਣਾ ਦਿੱਤੀ ਫੇਰ ਬੜੀ ਕਮਾਲ ਦੀ ਫਿਲਮ ਬਣੂਗੀ।
ਹੂੰ ਹੂੰ ਹੂੰ
ਅਤੇ ਮੇਰੇ ਖਿਆਲ ਨਾਲ ਮੈਂ ਪਹਿਲਾ ਐਕਟਰ ਸੀਗਾ ਜਿਹੜਾ ਔਨ ਬੋਰਡ ਹੋਇਆ ਉਸ ਫਿਲਮ 'ਤੇ। ਅਤੇ ਮੈਨੂੰ ਕਹਿੰਦਾ ਕਿ ਭਾਅ ਜੀ ਜੇ ਤੁਸੀਂ ਔਨ ਬੋਰਡ ਹੋ ਜਾਂਦੇ ਹੋ ਤਾਂ ਮਤਲਬ ਮੇਰਾ ਅੱਧਾ ਫਿਫਟੀ ਪਰਸੈਂਟ ਮੇਰਾ ਕੰਮ ਹੋ ਜਾਂਦਾ, ਕਿਉਂਕਿ ਮੈਂ ਸਭ ਤੋਂ ਪਹਿਲਾਂ ਮੈਨੂੰ ਸ਼ਮਸ਼ੇਰ ਦਾ ਕਰੈਕਟਰ ਦੇ ਲਈ ਤੁਸੀਂ ਹੀ ਚਾਹੀਦੇ ਸੀ।
ਹੂੰ ਅੱਛਾ।
ਅਤੇ ਮੈਂ ਹਾਲਾਂਕਿ ਥੋੜ੍ਹਾ ਜਿਹਾ ਡਬਲ ਮਾਈਂਡਡ ਸੀ, ਪਰ ਜਦੋਂ ਉਹਨੇ ਇਹ ਗੱਲ ਕੀਤੀ ਕਿ ਮੈਂ ਬਾਕੀ ਸਾਰੇ ਕਰੈਕਟਰਾਂ ਦੀਆਂ ਦੋ ਦੋ ਤਿੰਨ ਤਿੰਨ ਆਪਸ਼ਨਸ ਰੱਖੀਆਂ ਨੇ, ਪਰ ਤੁਹਾਡੇ ਕਰੈਕਟਰ ਦੀ ਕੋਈ ਆਪਸ਼ਨ ਨਹੀਂ ਰੱਖੀ, ਪਤਾ ਨਹੀਂ ਉਹ ਮੈਨੇ ਮੈਨੂੰ ਖੁਸ਼ ਕਰਨ ਲਈ ਕਿਹਾ ਕਿ ਜਾਂ ਇਹ ਗੱਲ ਸੱਚ ਸੀ, ਇਹ ਤਾਂ ਹੁਣ ਮੋਨਾ ਅੱਜ ਦੱਸੂਗਾ, ਕਦੀ ਉਹਨੂੰ ਇੰਟਰਵਿਊ ਕਰੋਗੇ ਪੁੱਛਿਓ।
ਹੂੰ ਹੂੰ ਜੀ ਜੀ।
ਪਰ ਮੈਨੂੰ ਉਹਦੀ ਗੱਲ ਟੱਚ ਕਰ ਗਈ। ਮੈਂ ਕਿਹਾ ਚੱਲ ਫਿਰ ਜੇ ਤੂੰ ਕੋਈ ਆਪਸ਼ਨ ਨਹੀਂ ਰੱਖੀ ਤਾਂ ਫਿਰ ਮੈਂ ਵੀ ਇੱਥੇ ਬਲਾਈਂਡ ਖੇਡਦਾ ਅਤੇ ਮੈਂ ਕਰਦਾ ਹਾਂ।
ਅੱਛਾ, ਡਬਲ ਮਾਈਂਡਡ ਕਿਉਂ ਹੋਏ ਸੀਗੇ?
ਹੋ ਜਾਂਦਾ ਕਈ ਵਾਰ, there are two three factors ਜਿਹੜੇ ਤੁਸੀਂ ਕੰਸੀਡਰ ਕਰਦੇ ਹੋ ਜਦੋਂ ਤੁਸੀਂ ਕੋਈ ਵੀ ਪ੍ਰੋਜੈਕਟ ਕਰਦੇ ਹੋ ਨਾ। ਦੋ ਤਿੰਨ ਚੀਜ਼ਾਂ ਹੁੰਦੀਆਂ, ਇੱਕ ਤੁਸੀਂ ਕਹਾਣੀ ਦੇਖਦੇ ਹੋ, ਇੱਕ ਤੁਸੀਂ ਡਾਇਰੈਕਟਰ ਦੇਖਦੇ ਹੋ ਹੈ ਨਾ, ਅਤੇ ਡਾਇਰੈਕਟਰ ਬਿਲਕੁਲ ਨਵਾਂ ਸੀ, ਕਹਾਣੀ ਨੋ ਡਾਊਟ ਅੱਛੀ ਸੀ।
ਹੂੰ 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 ਹੂੰ
ਫਿਰ ਤੁਸੀਂ ਪ੍ਰੋਡਕਸ਼ਨ ਹਾਊਸ ਵੀ ਦੇਖਦੇ ਹੋ ਕਿ ਪ੍ਰੋਡਕਸ਼ਨ ਹਾਊਸ ਕਿਹੜਾ ਬੈਕ ਕਰ ਰਿਹਾ, ਉਹ ਵੀ ਨਵੇਂ ਸੀਗੇ।
ਹੂੰ
ਫਿਰ ਤੁਸੀਂ ਦੇਖ ਲੈਂਦੇ ਹੋ ਕਿ ਪੈਸੇ ਕਿੰਨੇ ਕੁ ਦੇ ਰਿਹਾ। ਸੋ ਇਹ ਚਾਰ ਪੰਜ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦੇਖ ਕੇ ਐਕਟਰ ਫਿਲਮ ਡਿਸਾਈਡ ਕਰਦਾ।
ਜੀ।
ਤੋ ਦੋ ਪੁਆਇੰਟ ਪਲੱਸ ਸੀਗੇ, ਦੋ ਪੁਆਇੰਟ ਓਕੇ ਓਕੇ ਸੀਗੇ ਹੈ ਨਾ।
ਹੂੰ
ਅਤੇ ਮੈਂ ਫਿਰ ਇਸ ਕਰਕੇ ਸੀਗਾ, ਕਈ ਵਾਰ ਕੀ ਹੁੰਦਾ ਕਿ ਨਵੇਂ ਪ੍ਰੋਡਿਊਸਰਾਂ ਨੂੰ ਇਹ ਨਹੀਂ ਕਿ ਜਾਂ ਨਵੇਂ ਡਾਇਰੈਕਟਰਾਂ ਨੂੰ ਹੰਡਰਡ ਪਰਸੈਂਟ ਮੈਂ ਫੇਵਰ ਕਰਦਾ, ਮੌਕਾ ਵੀ ਦੇਣਾ ਚਾਹੀਦਾ। ਮੈਂ ਬਹੁਤ ਸਾਰੇ ਨਵੇਂ ਡਾਇਰੈਕਟਰਾਂ ਦਾ ਕੰਮ ਵੀ ਕੀਤਾ, ਪਰ ਕਈ ਵਾਰ ਹੁੰਦੀਆਂ ਮੇਰੀਆਂ ਤਿੰਨ ਚਾਰ ਫਿਲਮਾਂ ਐਸੀਆਂ ਵੀ ਨੇ ਜਿਹੜੀਆਂ ਅਟਕੀਆਂ ਪਈਆਂ, ਕਿਉਂਕਿ ਨਵੀਆਂ ਟੀਮਾਂ ਨੇ ਬਣਾਈਆਂ ਸੀਗੀਆਂ, ਕੰਪਲੀਟ ਅਸੀਂ ਕਰ ਲਈਆਂ, ਕੁਝ ਪ੍ਰੋਡਿਊਸਰਾਂ ਦੇ ਰੌਲੇ 'ਚ ਜ਼ਿਆਦਾ ਫਿਲਮਾਂ ਅਟਕੀਆਂ ਹੋਈਆਂ।
ਜੀ। ਹੂੰ ਹੂੰ
ਸੋ ਇਹ ਚੀਜ਼ ਕਰਕੇ ਫਿਰ ਬੰਦਾ ਕਈ ਵਾਰ ਸੋਚਦਾ ਕਿ ਯਾਰ ਫਿਲਮ ਬਣਾ ਤਾਂ ਲਵਾਂਗੇ, ਬਾਹਰ ਵੀ ਆਉਣੀ ਚਾਹੀਦੀ ਹੈ ਨਾ, ਕਿਉਂਕਿ ਐਕਟਰ ਦਾ ਕੰਮ ਤਾਂ ਇਹ ਹੁੰਦਾ ਕਿ ਉਹ ਕਰਦਾ ਹੈ ਸ਼ਿੱਦਤ ਨਾਲ ਕਿ ਉਹਦਾ ਕੰਮ ਲੋਕ ਦੇਖਣ, ਅਤੇ ਜੇ ਅਲਟੀਮੇਟਲੀ ਕਈ ਚੀਜ਼ਾਂ ਡੱਬੇ 'ਚ ਰਹਿ ਜਾਂਦੀਆਂ, ਫਿਰ ਤੁਸੀਂ ਥੋੜ੍ਹਾ ਜਿਹਾ ਸੋਚਦੇ ਹੋ ਕਿ ਬੰਦੇ ਬਣਾ ਲੈਣਗੇ, ਪੂਰੀ ਕਰ ਲੈਣਗੇ, ਰਿਲੀਜ਼ ਕਰ ਲੈਣਗੇ, ਇੱਦਾਂ ਦੇ ਸਵਾਲ ਹੁੰਦੇ ਆ।
ਜੀ। ਹੂੰ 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 ਜੀ ਜੀ ਜੀ। ਸੋ ਜਿਵੇਂ ਅ, ਮੈਨੂੰ ਲੱਗਦਾ ਜਿਵੇਂ ਤੁਸੀਂ ਕੋਈ ਫਿਲਮ ਕਰਦੇ ਹੋ ਜਾਂ ਕਰਨ ਤੋਂ ਪਹਿਲਾਂ ਸਕ੍ਰਿਪਟ ਆਉਂਦੀ ਹੈ ਤੁਹਾਡੇ ਕੋਲ, ਤਾਂ ਕਾਫੀ ਸੋਚਦੇ ਵਿਚਾਰਦੇ ਹੋ, ਚੂਜ਼ ਕਰਦੇ ਹੋ, ਹੈ ਨਾ, ਚੂਜ਼ ਹੀ ਹੋ ਫਿਲਮਾਂ ਨੂੰ ਲੈ ਕੇ। ਸੋ ਤੁਸੀਂ ਬਹੁਤ ਸਾਰੀਆਂ ਫਿਲਮਾਂ ਲਿਖੀਆਂ ਵੀ ਹੈ, ਪ੍ਰੋਡਿਊਸ ਵੀ ਕੀਤੀਆਂ, ਐਕਟਰ ਵੀ ਬਣ ਕੇ ਤੁਸੀਂ ਉਹਨਾਂ ਦੇ ਵਿੱਚ ਕੰਮ ਕੀਤਾ। ਸੋ ਜਦੋਂ ਤੁਹਾਡੇ ਕੋਲੋਂ ਕੋਈ ਫਿਲਮ ਆਉਂਦੀ ਹੈ, ਪਰ ਤੁਸੀਂ ਦੱਸ ਚੁੱਕੇ ਹੋ, ਹੈ ਨਾ, ਵੀ ਤੁਸੀਂ ਬਾਹਲਾ ਸੋਚਦੇ ਹੋ ਉਹਨਾਂ ਚੀਜ਼ਾਂ ਨੂੰ ਲੈ ਕੇ, ਤੇ ਮਤਲਬ ਜੇ ਕੋਈ ਵੱਡੇ ਆਰਟਿਸਟ ਦੀ ਫਿਲਮ ਆ ਰਹੀ ਹੈ ਤਾਂ ਤਾਂ ਫਿਰ ਕੀ ਵਿਚਾਰ ਹੁੰਦੇ ਤੁਹਾਡੇ?
ਨਹੀਂ, ਮੈਂ ਹਰ ਫਿਲਮ ਦੇ ਵਿੱਚ ਜਿਵੇਂ ਮੇਰਾ ਕ੍ਰਾਈਟੀਰੀਆ ਬੜਾ ਸਿੰਪਲ ਹੁੰਦਾ ਹੈ ਕਿ ਓਵਰਆਲ ਸਕ੍ਰਿਪਟ ਕੀ ਹੈ, ਉਹਦੇ 'ਚ ਮੇਰਾ ਕਰੈਕਟਰ ਦੀ ਸਿਗਨੀਫੀਕੈਂਸ ਕੀ ਹੈ, ਕੀ ਉਹ ਟਰਨਿੰਗ ਪੁਆਇੰਟ ਹੈਗਾ ਕਹਾਣੀ ਦੇ ਵਿੱਚ, ਕੋਈ ਕੰਟਰੀਬਿਊਟ ਕਰ ਰਿਹਾ ਕਿ ਐਵੇਂ ਬਸ ਸਪੋਰਟਿੰਗ ਜਿਹਾ ਵਾ, ਬਸ ਕੋਈ ਖਾਸ ਨਹੀਂ।
ਹੂੰ ਜੀ। ਹੂੰ ਹੂੰ
ਇਹ ਦੂਸਰਾ ਫੈਕਟਰ ਹੁੰਦਾ ਮੇਰਾ ਆਪਣੇ ਕਰੈਕਟਰ ਨਾਲ। ਤੀਸਰਾ ਡਾਇਰੈਕਟਰ ਦੇ ਉੱਤੇ ਮੇਰੀ ਕਿੰਨੀ ਕੁ ਕਨਵਿਕਸ਼ਨ ਹੈ, ਡਾਇਰੈਕਟਰ ਦਾ ਕਿੱਡਾ ਕਿਹੋ ਜਿਹਾ ਵਿਜ਼ਨ ਹੈ, ਪ੍ਰੋਡਕਸ਼ਨ ਹਾਊਸ ਕਿਹੋ ਜਿਹਾ ਹੈ, ਫਿਰ ਉਹ ਮੈਨੂੰ ਮੋਨੈਟਰੀ ਟਰਮਸ ਦੇ ਵਿੱਚ ਕਿੰਨੇ ਕੁ ਪੇ ਕਰ ਰਹੇ ਨੇ।
ਹੂੰ ਹੂੰ
ਸੋ ਆਹ ਚਾਰ ਪੰਜ ਮੋਟੀਆਂ ਜਿਹੀਆਂ ਗੱਲਾਂ ਜਿਹੜੀਆਂ ਨੇ ਹਰੇਕ ਦੇ ਉੱਤੇ ਲਾਗੂ ਹੁੰਦੀਆਂ, ਚਾਹੇ ਵੱਡੀ ਸਟਾਰ ਕਾਸਟ ਨਾਲ ਹੋਵੇ, ਚਾਹੇ ਨਵੀਂ ਫਿਲਮ ਹੋਵੇ, ਕੋਈ ਵੀ ਹੋਵੇ। ਹੁਣ ਜਿਵੇਂ ਮੈਂ ਮੌੜ ਕੀਤੀ ਆ, ਮੌੜ ਫਿਲਮ ਨੂੰ ਲੈ ਕੇ ਵੀ ਮੈਂ ਨਹੀਂ ਸੀਗਾ ਕਨਵਿੰਸ, ਪਰ ਕਿਉਂਕਿ ਮੈਂ ਜਤਿੰਦਰ ਮੌਰ ਨਾਲ ਕੰਮ ਕੀਤਾ ਹੋਇਆ ਸੀ ਆਲਰੇਡੀ, ਅਸੀਂ ਇੱਕ ਵੈਬ ਸੀਰੀਜ਼ ਬਣਾਈ ਸੀਗੀ ਹੁਣੇ, ਜਿਵੇਂ ਮੈਂ ਦੱਸਿਆ ਨਾ, ਉਹ ਵੈਬ ਸੀਰੀਜ਼ ਵੀ ਪ੍ਰੋਡਿਊਸਰਾਂ ਦੇ ਰੌਲੇ ਕਰਕੇ ਅਟਕੀ ਹੋਈ ਆ।
ਜੀ। ਹੂੰ
ਬਹੁਤ ਸੋਹਣੀ ਵੈਬ ਸੀਰੀਜ਼ ਬਣੀ ਹੋਈ ਹੈ, ਹਰੀਕੇ ਉਹਦਾ ਟਾਈਟਲ ਹੈ।
ਹੂੰ
ਅਤੇ ਮੈਨੂੰ ਜਤਿੰਦਰ ਨਾਲ ਕੰਮ ਕਰਕੇ ਬਹੁਤ ਸਵਾਦ ਆਇਆ, ਬੜਾ ਪੈਸ਼ਨੇਟ ਡਾਇਰੈਕਟਰ ਹੈ। ਅਤੇ ਉਹ ਮੈਨੂੰ ਜੋ ਉਹਨੇ ਕਰੈਕਟਰ ਆਫਰ ਕੀਤਾ, ਮੈਨੂੰ ਖਾਸ ਨਹੀਂ ਲੱਗਾ ਕੁਛ।
ਹੂੰ
ਸਕ੍ਰਿਪਟ ਵਿੱਚ ਵੀ ਮੈਨੂੰ ਲੱਗਾ ਵੀ ਇਹ ਕੋਈ ਬਹੁਤ ਵੱਡਾ ਕਰੈਕਟਰ ਇੰਪੋਰਟੈਂਟ ਨਹੀਂ ਹੈ, ਇੰਨੀ ਕੋਈ ਗੱਲ ਹੈ ਨਹੀਂ ਗੀ। ਪਰ ਜਤਿੰਦਰ ਮੇਰੇ ਕੋਲ ਆ ਗਿਆ ਪਰਸਨਲੀ ਕਨਵਿੰਸ ਕਰਨ ਲਈ, ਫਿਰ ਉਹਨੇ ਕੁਝ ਗੱਲਾਂ ਮੈਨੂੰ ਕਹੀਆਂ, ਕਨਵਿੰਸ ਕੀਤਾ ਅਤੇ ਮੈਂ ਕਰ ਲਿਆ।
ਹੂੰ
ਨਾਲੇ ਪ ਜਿਹੜਾ ਰਿਦਮ ਬੋਇਜ਼ ਪ੍ਰੋਡਕਸ਼ਨ ਹਾਊਸ ਸੀ, ਉਹ ਵੀ ਅੱਛਾ ਸੀਗਾ, ਉਹਦੀ ਰੈਪੂਟੇਸ਼ਨ ਮੈਨੂੰ ਪਤਾ ਹੀ ਚੰਗੀ ਆ, ਕਾਰਜ ਹੋਣਾਂ ਨਾਲ ਮੇਰਾ ਅੱਛਾ ਰਿਲੇਸ਼ਨ ਸੀ। ਸੋ ਫਿਰ ਇੱਦਾਂ ਸਮਹਾਉ ਕ੍ਰਾਈਟੀਰੀਆ ਉਹੀ ਹੈ ਜੋ ਮੈਂ ਤੁਹਾਨੂੰ ਦੱਸੀਆਂ ਤਿੰਨ ਚਾਰ ਗੱਲਾਂ।
ਹੂੰ ਹੂੰ
ਉੱਥੇ ਡਾਇਰੈਕਟਰ ਨੇ ਕਨਵਿੰਸ ਕਰ ਲਿਆ, ਹੈ ਨਾ।
ਹੂੰ ਹੂੰ ਹੂੰ
ਇੱਥੇ ਵੀ ਮੋਨਾ ਨੇ ਮੈਨੂੰ ਜੋ ਗੱਲ ਕਹੀ ਕਿ ਮੈਂ ਤੁਹਾਡੇ ਤੋਂ ਸ਼ੁਰੂਆਤ ਕਰ ਰਿਹਾ ਫਿਲਮ ਦੀ ਅਤੇ ਤੁਹਾਡੇ ਤੋਂ ਬਿਨਾਂ ਮੈਂ ਆਪਸ਼ਨ ਕੋਈ ਰੱਖੀ ਨਹੀਂ, ਤੁਸੀਂ ਜੇ ਮੈਨੂੰ ਥਾਪੀ ਦਿੰਦੇ ਹੋ ਤਾਂ ਆਪਾਂ ਅੱਗੇ ਚੱਲਾਂਗੇ।
ਜੀ
ਅਤੇ ਮੈਨੂੰ ਲੱਗਾ ਯਾਰ ਬੰਦਾ ਇੰਨਾ ਜ਼ਿਆਦਾ ਤੁਹਾਡੇ 'ਤੇ ਕੌਨਫੀਡੈਂਸ ਰੱਖ ਰਿਹਾ, ਭਰੋਸਾ ਕਰਕੇ ਆਇਆ, ਅਤੇ ਤੁਸੀਂ ਫਿਰ ਇਹਨੂੰ ਨਿਭਾਓ।
ਜੀ ਜੀ। ਸੋ ਆਪਾਂ ਫਿਲਮ ਦੀ ਗੱਲ ਕਰੀਏ, ਇਸ ਦੇ ਵਿੱਚ ਟਰਾਇੰਗਲ ਸਾਨੂੰ ਨਜ਼ਰ ਆ ਰਿਹਾ ਸਾਵਨ ਦਾ ਔਰ ਨਾਇਕ ਨਾਇਕਰਾ ਦਾ ਐਂਡ ਜੋ ਬੰਟੀ ਬੈਂਸਰ ਆ ਉਹਨਾਂ ਦਾ ਆ ਰਿਹਾ, ਪਰ ਤੁਸੀਂ ਵੀ ਉਸ ਟਰਾਇੰਗਲ ਨਹੀਂ ਹੈ?
ਟ੍ਰਾਇੰਗੂਲਰ ਨਹੀਂ ਹੈ ਇਹ, ਇਹ ਚ ਚਕੋਣਾ ਹੈ। ਇਹਨਾਂ ਦਾ ਕੋਈ ਟ੍ਰਾਇੰਗਲ ਟਰੂੰਗਲ ਨਹੀਂ ਰਹਿਣ ਦੇਣਾ ਮੈਂ।
ਅੱਛਾ
ਚਲੋ ਸ਼ਮਸ਼ੇਰ ਆਊਗਾ ਪਰਦੇ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਇਹ ਟ੍ਰਾਇੰਗਲ ਟਰੂੰਗਲ ਸਾਰੇ ਭੰਨਤੇ ਯਾਰੇ ਬੰਦੇ ਨੇ।
ਜੀ ਜੀ ਕਿਆ
ਸੋ ਇਹ ਬੜੀ ਇੰਟਰਸਟਿੰਗ ਕਹਾਣੀ ਹੈ, ਲੱਗ ਰਿਹਾ ਟ੍ਰਾਇੰਗਲ ਤੇ, ਬਟ ਠੀਕ ਹੈ, ਕੁਛ ਹੱਦ ਤੱਕ ਹੈਗਾ ਵੀ ਹੈ, I cannot deny it, but ਬੜੀ ਇੰਟਰਸਟਿੰਗ ਕਹਾਣੀ ਹੈ।
ਹੂੰ
It is ਜਸਟ <laughs> ਤੇ you got ਮੀ, ਕਿਉਂਕਿ ਇਹ ਨਾ ਇੱਕ ਟ੍ਰਾਇੰਗਲ ਲਵ ਸਟੋਰੀ ਨਹੀਂ ਹੈ।
ਪਰ ਤੁਸੀਂ ਵੀ ਸਾਵਨ ਦੇ ਪਿੱਛੇ ਪਿੱਛੇ ਹੋ। ਜੀ।
ਵੀ ਕੈਨੋਟ ਇਹਨੂੰ ਉੱਥੇ ਕੈਟਾਗਰਾਈਜ਼ ਨਹੀਂ ਕਰ ਸਕਦੇ ਕਿ ਇੱਕ film triangle love story, no.
ਹੂੰ ਓਕੇ।
ਇਹ ਫਿਲਮ ਕੁਛ ਹੋਰ ਹੈ। ਇੱਕ ਬੜੀ ਸ਼ਿੱਦਤ ਦੇ ਨਾਲ, ਇੱਕ ਬੜੀ ਰੂਹ ਦੇ ਨਾਲ ਇੱਕ ਕਹਾਣੀ ਐਸੀ ਲਿਖੀ ਹੋਈ ਹੈ ਕਿ ਤੁਸੀਂ ਮਤਲਬ ਬਹੁਤ ਸਾਰੀਆਂ ਲੇਅਰਸ ਨੇ, ਬਹੁਤ ਸਾਰਾ ਡਰਾਮਾ ਹੈ, ਬਹੁਤ ਸਾਰੇ ਇਮੋਸ਼ਨਸ ਨੇ, ਬਹੁਤ ਸਾਰੀਆਂ ਸੈਕਰੀਫਾਈਸਿਸ ਨੇ, ਕੁਰਬਾਨੀਆਂ ਨੇ।
ਹੂੰ
ਅਤੇ ਇਹ ਫਿਲਮ ਜਿਵੇਂ ਜਿਵੇਂ ਇਹਦੀਆਂ ਪਰਤਾਂ ਖੁੱਲ੍ਹਣਗੀਆਂ ਨਾ, ਜਿਵੇਂ ਆਪਾਂ ਗੰਢੇ ਤੋਂ ਛਿਲਕਾ ਉਤਾਰਦੇ ਹਾਂ, ਪੀਲ ਆਫ ਕਰਦੇ ਹਾਂ, ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਰੰਗ ਨਿਕਲਦਾ, ਇਹਦੇ 'ਚ ਉਹੋ ਜਿਹੀਆਂ ਲੇਅਰਸ ਨੇ।
ਹੂੰ ਹੂੰ
ਸੋ ਮੈਨੂੰ ਲੱਗਦਾ ਹੈ ਜੋ ਫਿਲਮ ਬਣ ਕੇ ਹੁਣ ਆ ਗਈ ਆ, ਔਰ ਜਿਹੋ ਜਿਹੇ ਮੈਂ ਰਿਵਿਊਜ਼ ਵੀ ਸੁਣ ਰਿਹਾ, ਜਿੱਥੇ ਜਿੱਥੇ ਸਕਰੀਨਿੰਗ ਹੁੰਦੀ ਆ, ਰਬਾਬ ਸਟੂਡੀਓ 'ਚ ਕੱਲ੍ਹ ਇਹਦੀ ਸਕਰੀਨਿੰਗ ਹੋਈ, ਲੋਕਾਂ ਨੇ ਦੇਖਿਆ, ਸਟੂਡੀਓ ਦੇ ਟੈਕਨੀਸ਼ੀਅਨਾਂ ਨੇ ਦੇਖਿਆ, ਐਪਰੀਸ਼ੀਏਟ ਕੀਤੀ।
ਜੀ ਹੂੰ
ਥੋੜ੍ਹਾ ਦਿਨ ਪਹਿਲਾਂ ਇਹਨਾਂ ਨੇ ਇੱਕ ਹੋਰ ਸਕਰੀਨਿੰਗ ਕੀਤੀ ਸੀ ਕੁਛ ਇੰਡਸਟਰੀ ਦੇ ਐਕਸਪਰਟਸ ਲੋਕਾਂ ਨਾਲ, ਹਾਲਾਂਕਿ ਮੈਂ ਅਜੇ ਤੱਕ ਕੋਈ ਅਟੈਂਡ ਨਹੀਂ ਕਰ ਸਕਿਆ, ਪਰ ਫਿਲਮ ਦੀ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ ਅਤੇ ਮੈਨੂੰ ਲੱਗਦਾ ਇੱਕ ਚੰਗਾ ਪ੍ਰੋਡਕਟ ਹੈ।
ਓਕੇ। ਹੂੰ ਜੀ। ਸੋ ਮੇਰਾ ਸਵਾਲ ਇਹ ਵੀ ਸੀਗਾ ਵੀ ਤੁਹਾਡੇ ਵਾਸਤੇ ਪਿਆਰ ਦੇ ਕੀ ਮਾਇਨੇ ਨੇ ਅਸਲ ਜ਼ਿੰਦਗੀ 'ਚ?
ਦੇਖੋ, ਪਿਆਰ ਤਾਂ ਮਤਲਬ ਇੱਕ ਐਸਾ ਇਮੋਸ਼ਨ, ਇੱਕ ਐਸਾ ਜਜ਼ਬਾਤ ਹੈ ਕਿ ਉਹਦੇ ਤੋਂ ਬਿਨਾਂ ਤਾਂ ਮਤਲਬ ਇਨਸਾਨ ਦੀ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਹੈ ਨਾ।
ਹੂੰ
ਪਿਆਰ ਤੁਸੀਂ ਆਪਣੀ ਵਾਈਫ ਨਾਲ, ਆਪਣੀ ਬੇਟੀ ਨਾਲ, ਆਪਣੀ ਮਾਂ ਨਾਲ, ਆਪਣੀ ਗਰਲਫਰੈਂਡ ਨਾਲ, ਆਪਣੇ ਬੋਆਏਫਰੈਂਡ ਨਾਲ, ਹੈ ਨਾ, ਹਰ ਰਿਸ਼ਤਾ ਖੜ੍ਹਾ ਹੀ ਪਿਆਰ 'ਤੇ ਆ।
ਹੂੰ
ਅਤੇ ਮੈਂ ਤਾਂ ਬਿਲਕੁਲ ਇਸ ਖੂਬਸੂਰਤ ਪਿਆਰ ਵਾਲੇ ਲਫ਼ਜ਼ ਤੇ ਪਿਆਰ ਵਾਲੇ ਇਮੋਸ਼ਨ 'ਚ ਬਹੁਤ ਬਲੀਵ ਕਰਦਾ।
ਪਰ ਅੱਜ ਕੱਲ੍ਹ ਦੇ ਜੇਕਰ ਆਪਾਂ ਅ, ਗੱਲ ਕਰੀਏ, ਪਿਆਰ ਜਿਹੜਾ ਅੱਜ ਕੱਲ੍ਹ ਦਾ ਹੈਗਾ, ਸਟੈਂਡਰਡ ਦੇਖ ਕੇ, ਲੈਵਲ ਦੇਖ ਕੇ ਮੁੰਡੇ ਕੁੜੀਆਂ ਕਰਦੇ ਹੈਗੇ ਆ ਵੀ ਅੱਛਾ, ਇਹਦਾ ਸਟੈਂਡਰਡ ਹੈ ਇੰਨਾ, ਮੈਂ ਰਹਿ ਲਵਾਂਗਾ ਜਾਂ ਮੈਂ ਰਹਿ ਲਵਾਂਗੀ।
ਹੂੰ ਹੂੰ
ਉਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕਿਵੇਂ ਸੋਚਦੇ ਹੋ?
ਹਾਂ, ਇਹ ਦੁਨੀਆ ਦੇਖੋ ਬਹੁਤ ਮਟੀਰੀਅਲਿਸਟਿਕ ਹੋ ਗਈ ਆ ਸਾਰੇ ਪੱਖੋਂ ਹੀ, ਤੇ ਇਹ ਵੀ ਇੱਕ ਫੈਕਟਰ ਬਹੁਤ ਜ਼ਿਆਦਾ ਆਮ ਹੁਣ ਕੁੜੀਆਂ ਤੇ ਉਹ ਕਰਨ ਲੱਗ ਗਏ ਆ ਮੁੰਡੇ ਫੈਕਟਰ।
ਹੂੰ ਹੂੰ ਹੂੰ
ਪਰ ਇਹ ਮੇਰੇ ਖਿਆਲ ਨਾਲ ਫਿਰ ਇੱਥੇ ਪਿਆਰ ਸਹੀ ਪਿਆਰ ਨਹੀਂ ਆਏ, ਇਹ ਪਿਆਰ ਨਾਪ ਤੋਲ ਕੇ ਕੀਤਾ ਤੇ ਇਹ ਸੌਦੇਬਾਜ਼ੀ ਆ, ਇਹ ਪਿਆਰ ਨਹੀਂ ਹੈ।
ਹੂੰ ਹੂੰ ਤੇ ਜਲਦੀ ਟੁੱਟ ਜਾਂਦਾ।
ਹਾਂ, ਜਲਦੀ ਟੁੱਟ ਵੀ ਜਾਂਦਾ।
ਹੂੰ
ਪਿਆਰ ਤਾਂ ਕੁਛ ਹੋਰ ਹੈ, ਉਹ ਤਾਂ ਰੂਹਾਂ ਦਾ ਮਿਲਣ ਹੈ, ਉਹ ਤਾਂ ਮਤਲਬ ਜਿਸਮਾਂ, ਰੂਹਾਂ, ਪਦਾਰਥਾਂ, ਇਹ ਸਾਰੀਆਂ ਚੀਜ਼ਾਂ ਤੋਂ ਵਧੀ ਗਾਂਹ ਦੀ ਗੱਲ ਹੈ।
ਹੂੰ ਹੂੰ
ਮਤਲਬ ਜੇ ਸਹੀ ਮਾਇਨੇ 'ਚ ਆਪਾਂ ਪਿਆਰ ਦੇ ਵਿੱਚ ਜਾਈਏ, ਉਹਦੇ ਇਮੋਸ਼ਨ ਨੂੰ ਸਮਝੀਏ, ਤੇ ਉਹ ਅੱਜ ਕੱਲ੍ਹ ਇਹ ਪਿਆਰ ਪਿਆਰ ਨਹੀਂ ਹੈ, ਜਾਂ ਉੱਪਰੀ ਦਿਖਾਵਾ ਜਿਹਾ ਹੀ ਆ, ਜਾਂ ਸਿਰਫ ਇੱਕ ਫਿਜ਼ੀਕਲ ਅਟਰੈਕਸ਼ਨ ਹੈ, ਜਾਂ ਹੈ ਨਾ ਇਨਫੈਚੁਏਸ਼ਨ ਹੈ, it's just like that.
ਜੀ।
ਹੂੰ
ਸੋ ਅ, ਅਗਰ ਉੱਥੇ ਹੀ ਗੱਲ ਕਰੀਏ ਆਪਾਂ, ਅ, ਜਿਵੇਂ ਅੱਜ ਕੱਲ੍ਹ Diljit Dosanjh ਦਾ ਵੀ ਅ, ਬਹੁਤ ਜ਼ਿਆਦਾ ਮਸਲਾ ਚੱਲ ਰਿਹਾ ਸੋਸ਼ਲ ਮੀਡੀਆ ਉੱਤੇ। ਲੋਕ ਜਿੱਥੇ ਉਹਨਾਂ ਨੂੰ ਸਪੋਰਟ ਵੀ ਕਰ ਰਹੇ ਆ, ਉੱਥੇ ਬਹੁਤ ਸਾਰੇ ਕ੍ਰਿਟੀਸਾਈਜ਼ ਲੋਕ ਵੀ ਕਰ ਰਹੇ ਆ, ਈਵਨ ਇੰਡਸਟਰੀ ਦੇ ਲੋਕ ਜਿਹੜੇ, ਭਾਵੇਂ ਆਪਾਂ ਸਿੱਧਾ ਸਿੱਧਾ ਨਾਮ ਲੈ ਲੈਂਦੇ, ਗੁਰੂ ਰੰਧਾਵਾ ਹੋ ਗਏ, ਉਹਨਾਂ ਨੇ ਵੀ ਕ੍ਰਿਟੀਸਾਈਜ਼ ਕੀਤਾ, ਇਨਡਾਇਰੈਕਟਲੀ ਕੀਤਾ ਬਟ ਕੀਤਾ, ਅ, ਮੀਕਾ ਸਿੰਘ ਨੇ ਕੀਤਾ।
ਹੂੰ ਹੂੰ
ਉੱਥੇ ਜਸਵੀਰ ਜੱਸੀ ਉਹਨਾਂ ਨੂੰ ਸਪੋਰਟ ਕਰਦਿਆਂ ਹੋਏ ਵੀ ਨਜ਼ਰ ਆ ਰਹੇ ਸੀਗੇ, ਹੈ ਨਾ?
ਹੂੰ ਹੂੰ ਹੂੰ
ਉਹਨਾਂ ਨੇ ਕਹਿ ਦਿੱਤਾ ਵੀ ਬਹੁਤ ਸਾਰੇ ਪਾਕਿਸਤਾਨੀ ਗਾਣੇ ਆਪਾਂ ਸੁਣਦੇ, ਫਿਰ ਉਹਨਾਂ ਨੂੰ ਵੀ ਹਟਾ ਦਈਏ। ਤੇ ਪਰ ਕੀ ਲੱਗਦਾ ਕਿ ਆਪਣੀ ਇੰਡਸਟਰੀ ਦੇ ਲੋਕ ਹੀ ਆਪਣੇ ਬੰਦੇ ਨੂੰ ਸਪੋਰਟ ਨਹੀਂ ਕਰ ਰਹੇ ਆ? ਹਾਲਾਂਕਿ ਕਿਉਂਕਿ ਫਿਲਮ ਪਹਿਲਾਂ ਬਣ ਚੁੱਕੀ ਸੀਗੀ, ਰਿਲੀਜ਼ ਹੁਣ ਕਰ ਰਹੇ ਆ, ਹਾਲਾਤ ਵਿਚਕਾਰ ਕੁਝ ਹੋਰ ਹੋ ਗਏ ਸੀਗੇ ਜਿਹਦੇ ਤੇ ਕਿਸੇ ਦਾ ਵੱਸ ਨਹੀਂ ਚੱਲਦਾ। ਸੋ ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਕੀ ਸੋਚਦੇ ਹੋ?
ਆਹ ਦੇਖੋ, ਤੁਸੀਂ ਜਿਹੜੀ ਲਾਸਟ ਗੱਲ ਕੀਤੀ ਨਾ ਕਿ ਫਿਲਮ ਪਹਿਲਾਂ ਦੀ ਬਣੀ ਹੋਈ ਹੈ, ਤੇ ਇਹਨੂੰ ਲੈ ਕੇ ਦੇਖੋ ਦੋ ਤਰ੍ਹਾਂ ਦੇ ਕਲਾਕਾਰਾਂ ਦਾ ਕੈਂਪ ਹੈ।
ਹੂੰ
ਇੱਕ ਕਲਾਕਾਰ ਉਹ ਨੇ ਜਿਹੜੇ ਬੰਬੇ ਵਾਲਿਆਂ ਨੂੰ ਖੁਸ਼ ਕਰਨਾ ਚਾਹੁੰਦੇ ਨੇ, ਜਿਹੜੇ ਵੀ ਤੁਸੀਂ ਨਾਂ ਲਏ ਆ, ਚਾਹੇ ਗੁਰੂ ਰੰਧਾਵਾ, ਚਾਹੇ ਮੀਕਾ ਹੈ, ਚਾਹੇ ਬੀ ਪਰਾਕ ਹੈ, ਚਾਹੇ ਹੋਰ ਕੋਈ ਹੋਊਗਾ ਲੱਲਾ ਭੱਬਾ, ਮੈਨੂੰ ਨਾਮ ਨਹੀਂ ਯਾਦ।
ਹੂੰ ਹੂੰ ਹੂੰ
ਉਹਨਾਂ ਦਾ ਕੋਸ਼ਿਸ਼ ਹੈ ਬੰਬੇ ਵਾਲਿਆਂ ਨੂੰ ਖੁਸ਼ ਕਰਨੀ।
ਜੀ।
ਜਿਹੜੇ ਪੰਜਾਬ ਨਾਲ ਖੜ੍ਹੇ ਆ, ਜਿਹੜੇ ਆਪਣੇ ਆਪ ਨੂੰ ਇੱਕ ਇੰਡਸਟਰੀ ਸਮਝਦੇ ਆ, ਕਿਉਂਕਿ ਅਸੀਂ ਉਹਨਾਂ ਤੋਂ ਲੈਣਾ ਦੇਣਾ ਕੀ ਆ?
ਹੂੰ ਹੂੰ
ਪੰਜਾਬ ਜੇ ਚਾਹੇ ਤਾਂ ਆਪਣੀ ਬਹੁਤ ਵੱਡੀ ਇੰਡਸਟਰੀ ਖੜ੍ਹੀ ਕਰ ਸਕਦਾ।
ਹੂੰ
ਸਾਡੇ ਕੋਲ ਸਾਰਾ ਕੁਛ ਹੈ, ਸਿਰਫ ਮਤਲਬ ਅਜੇ ਉਸ ਲੈਵਲ ਦੇ ਪ੍ਰੋਫੈਸ਼ਨਲ ਪ੍ਰੋਡਿਊਸਰ ਨਹੀਂ ਆਏ, ਉਸ ਲੈਵਲ ਦੇ ਪ੍ਰੋਫੈਸ਼ਨਲ ਜਿਹੜੇ ਨੇ ਪ੍ਰੋਡਕਸ਼ਨ ਹਾਊਸ ਨਹੀਂ ਬਣੇ।
ਹੂੰ ਹੂੰ
ਜੇ ਉਹ ਬਣ ਜਾਣ ਤੇ ਪੰਜਾਬ ਦਾ ਜੋ ਇਨਵਾਇਰਮੈਂਟ ਹੈ, ਇੱਥੇ ਨਾਲ ਹੀ ਦੋ ਘੰਟੇ ਪਰ ਪਹਾੜੀਆਂ ਸ਼ੁਰੂ ਹੋ ਜਾਂਦੀਆਂ, ਚਾਰ ਘੰਟੇ ਬਾਅਦ ਤੁਹਾਨੂੰ ਰਗ ਉਹ ਰੇਗਿਸਤਾਨ ਮਿਲ ਜਾਂਦੇ ਆ, ਹੈ ਨਾ, ਜੈਪੁਰ ਵਗੈਰਾ ਇੱਧਰ।
ਹੂੰ ਹੂੰ
ਅਤੇ ਉਹ ਸਾਰਾ ਜੋ ਔਰਾ, ਜੋ ਇਨਵਾਇਰਮੈਂਟ ਚਾਹੀਦਾ ਹੁੰਦਾ ਵੱਖਰੀਆਂ ਵੱਖਰੀਆਂ ਲੋਕੇਸ਼ਨਸ ਦਾ, ਉਹ ਸਾਰਾ ਕੁਝ ਇੱਥੇ ਸਾਡੇ ਕੋਲ ਇਸ ਏਰੀਏ 'ਚ ਨਾਰਥ ਵਿੱਚ ਜ਼ਿਆਦਾ ਵਧੀਆ।
ਹੂੰ ਹੂੰ ਹੂੰ
ਉਹ ਬੰਬੇ ਵਾਲਿਆਂ ਕੋਲ ਹੈ ਕੀ ਹੈ, ਹੈ ਨਾ? ਤਿੰਨ ਮਹੀਨੇ ਦਾ ਉੱਥੇ ਮੀਂਹ ਪਿਆ ਪੈਂਦਾ ਰਹਿੰਦਾ, ਉਹ ਅਦਰਵਾਈਜ਼ ਵੀ ਉੱਥੇ ਕੁਛ ਮਸਾਲਾ, ਉੱਥੇ ਮਤਲਬ ਸ਼ੂਟਿੰਗ ਦਾ ਕੰਡਿਊਸਿਵ ਮਾਹੌਲ ਹੈ ਹੀ ਨਹੀਂ।
ਹੂੰ
ਉਹ ਇੱਕ ਆਡੀਓ ਇੰਡਸਟਰੀ ਸੀਗੀ।
ਜਿਹੜੀ ਹੁਣ ਮਤਲਬ ਫਿਲਮ ਇੰਡਸਟਰੀ ਬਣ ਗਈ। ਹੁਣ ਆਡੀਓ ਉਹਨਾਂ ਦੇ ਜਿਹੜੀਆਂ ਗਾਣੇ ਗੂਣੇ ਉਹਨਾਂ ਦੇ ਬਟ ਘੱਟ ਚੱਲਦੇ, ਇਸ ਕਰਕੇ ਉਹਨਾਂ ਦੀਆਂ ਫਿਲਮਾਂ ਵੀ ਘੱਟ ਚੱਲਣੀਆਂ ਸ਼ੁਰੂ ਹੋ ਗਈਆਂ। ਸੋ ਗੱਲ ਉਹੀ ਆ ਕਿ ਐਵੇਂ ਹੀ ਬਾਲੀਵੁੱਡ ਵਾਲਿਆਂ ਨੂੰ ਖੁਸ਼ ਕਰਨ ਲਈ ਕੁਛ ਕਲਾਕਾਰਾਂ ਨੇ ਪੁੱਠੀਆਂ ਸਿੱਧੀਆਂ ਸਟੇਟਮੈਂਟ ਦਿੱਤੀਆਂ। ਮੇਰੇ ਖਿਆਲ ਨਾਲ Diljit ਦੇ ਨਾਲ ਖੜ੍ਹਨਾ ਚਾਹੀਦਾ ਸੀ। ਉਹਦੀ ਪਹਿਲੀ ਇੱਕ ਬਣਾਈ ਹੋਈ ਫਿਲਮ ਹੈ ਅਤੇ ਉਹਨੇ ਬੜੀ ਸਿਆਣਪ ਵਾਲੀ ਗੱਲ ਕੀਤੀ ਹੈ ਕਿ ਪ੍ਰੋਡਿਊਸਰ ਨੂੰ ਡੁੱਬਣ ਨਹੀਂ ਦਿੱਤਾ ਅਤੇ ਉਹਨੇ ਕਿਹਾ ਵੀ ਹਾਂ ਠੀਕ ਹੈ ਯਾਰ, ਤੁਹਾਡੀ ਇੰਡੀਆ ਨਹੀਂ ਰਿਲੀਜ਼ ਹੁੰਦੀ, ਬਾਕੀ ਜਗ੍ਹਾ ਰਿਲੀਜ਼ ਕਰ ਲਓ, ਅਤੇ ਐਵੇਂ ਖਾਮਖਾਹ ਨੂੰ ਘਸੀਟਿਆ ਜਾ ਰਿਹਾ।
ਹੂੰ ਹੂੰ ਅੱਛਾ, ਜਿਵੇਂ ਆਪਣੀ ਪੰਜਾਬੀ ਇੰਡਸਟਰੀ ਆ, ਹਾਲੇ ਗਰੋ ਕਰ ਰਹੀ ਹੈ, ਹਨਾ? ਆਪਾਂ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਸਾਡੀ ਇੰਡਸਟਰੀ ਦੇ ਵਿੱਚੋਂ ਆ ਰਹੀਆਂ, ਪਰ ਲੱਗਦਾ ਵੀ ਯੂਨਿਟੀ ਹੈ ਨਹੀਂ ਇੰਡਸਟਰੀ ਦੇ ਕਲਾਕਾਰ ਜਿਹੜੇ ਹੈਗੇ ਆਪਸ ਦੇ ਵਿੱਚ ਹੀ ਉਹਨਾਂ ਦੀ।
ਬੜੀ ਵਧੀਆ ਯੂਨਿਟੀ ਹੈ। ਮੈਨੂੰ ਲੱਗਦਾ ਪੰਜਾਬ ਵਾਲੇ ਪੰਜਾਬ ਨਾਲ ਖੜ੍ਹੇ ਆ, ਬੰਬੇ ਵਾਲੇ ਬੰਬਿਆਂ ਵਾਲਿਆਂ ਨਾਲ ਖੜ੍ਹੇ ਆ, ਮਤਲਬ ਲਕੀਰ ਖਿੱਚੀ ਗਈ ਤਾਂ ਠੀਕ ਹੈ, ਇਹ ਚੱਲਦਾ ਹੀ ਆ।
ਹਾਂ ਜੀ ਜੀ।
ਹੂੰ
ਸੋ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੀ ਫਿਲਮ ਨੂੰ ਲੈ ਕੇ?
ਆ ਫਿਲਮ ਨੂੰ ਲੈ ਕੇ ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ Main Tere Qurban ਇੱਕ ਫਿਲਮ ਆ ਰਹੀ ਆ ਚਾਰ ਜੁਲਾਈ ਨੂੰ। ਪਹਿਲਾਂ ਤਾਂ ਇਹਦੇ ਗਾਣੇ ਚੈੱਕ ਕਰੋ, ਇਹਦਾ ਟੀਜ਼ਰ ਟ੍ਰੇਲਰ ਇਹ ਦੇਖੋ, ਜੇ ਦੇਖਦੇ ਲੱਗਦਾ ਕਿਤੇ ਕਿ ਫਿਲਮ ਦੇਖਣ ਵਾਲੀ ਆ ਫਿਰ ਸਿਨੇਮੇ ਘਰਾਂ 'ਚ ਜਾ ਕੇ ਦੇਖੋ।
ਹੂੰ ਜੀ।
ਖੂਬਸੂਰਤ ਫਿਲਮ ਬਣੀ ਆ, ਬੜੀ ਐਫਰਟ ਕੀਤੀ ਆ ਟੀਮ ਨੇ।
ਨਾਮ ਵੀ ਬਹੁਤ ਪਿਆਰਾ ਹੈ।
Thank you, ਮਿਹਰਬਾਨੀ। <laughs> ਅਤੇ ਜ਼ਰੂਰ ਦੇਖੋ ਜੀ, ਚੈੱਕ ਕਰੋ ਪਹਿਲਾਂ ਤਾਂ ਇਹਦਾ ਸਾਰਾ ਜੋ ਵੀ ਟੀਜ਼ਰ, ਟ੍ਰੇਲਰ, ਗਾਣੇ, everything. Thank you very much.
Thank you so much sir, thank you so much.